ਸਾਰੀ ਵੜਦੇ ਨੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਚੀਜ਼ ਸੇਲ ਕਰਨੀ ਹੋਵੇ ਜਾਂ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਤਰੀਕ ਹੈਗੀ ਆ ਚੌਵੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਜੇ ਗੱਭਣ ਪਸ਼ੂ ਆ ਤਾਂ ਚੇਪਾ ਕੱਢ ਕੇ ਲਿਜਾਓ ਚੰਗੀ ਤਰ੍ਹਾਂ ਪਾਸ ਕਰਕੇ, ਜੇ ਸੂਏ ਸਵਾਇਆ ਤਾਂ ਉਹਦਾ ਦੋ ਟਾਈਮ ਭਲਾ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲਿਜਾਓ। ਬਾਅਦ ਦੇ ਵਿੱਚ ਖੱਜਲ ਖੁਆਰੀ ਨਾਲੋਂ ਪਹਿਲਾਂ ਹੀ ਆਪਾਂ ਜੇ ਅੱਧਾ ਘੰਟਾ ਟਾਈਮ ਖਰਾਬ ਕਰ ਲਈਏ ਤਾਂ ਚੰਗੀ ਗੱਲ ਆ ਗਈ, ਬਾਅਦ 'ਚ ਮੁੜ ਮੜਾਈ ਹੁੰਦੀ ਆ, ਫਿਰ ਸੌ ਗੱਲਾਂ ਬਾਤਾਂ ਹੋ ਜਾਂਦੀਆਂ। ਇਸ ਲਈ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਆ ਕਿ ਤੁਸੀਂ ਕਿਸੇ ਵੀ ਚੈਨਲ ਵਾਲੇ ਤੋਂ ਪਸ਼ੂ ਖਰੀਦਦੇ ਹੋ, ਅੱਜ ਤਸੱਲੀ ਪਰਖ ਕਰਕੇ ਲਿਆ ਕਰੋ ਤਾਂ ਜੋ ਕੱਲ੍ਹ ਨੂੰ ਕਿਸੇ ਨੂੰ ਕੋਈ ਲਾਂਭਾ ਨਾ ਦਿੱਤਾ ਜਾਵੇ। ਤੇ ਉਹ ਕਰਦੇ ਆ ਜਾਦੂ ਵੀਰ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਅੱਜ ਇਸ ਵੈੜ ਬਾਰੇ। ਵੀ ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਸਰ, ਜਾਣਦੇ ਹੀ ਆ।
ਸਤਿ ਸ੍ਰੀ ਅਕਾਲ ਬਾਈ। ਬਾਈ ਜਾਦੂ ਆ ਜੀ।
ਠੀਕ ਆ, ਅੱਜ ਬੁਲਾ ਦੇਣਾ ਬਾਅਦ ਵੀਡੀਓ ਪਾਈ ਆ।
ਬਾਈ ਆ ਆਪਾਂ ਪਹਿਲਾਂ ਸਾਂਝਾ ਹੀ ਕੰਮ, ਹੁਣ ਇਕੱਲਿਆਂ ਨੇ ਕਰ ਲਿਆ ਜੀ।
ਠੀਕ ਆ ਜੀ,
ਹਾਂਜੀ, ਤਾਂਹੀਓ ਥੋੜਾ ਸੈਟਿੰਗ ਜੀ ਕਰਨ ਕਰਕੇ।
ਠੀਕ ਆ, ਹੁਣ ਹੋ ਗਈ ਆ, ਰੂਟੀਨ ਚ ਆਇਆ ਕਰਨਗੇ ਪਸ਼ੂ।
ਹਾਂਜੀ ਹਾਂਜੀ ਹਾਂ ਬਾਈ। ਹਾਂਜੀ।
ਠੀਕ ਆ ਬਾਈ, ਤੇ ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਹੈਗੀ ਵੀਹਾਂ ਦਿਨਾਂ ਦੀ ਕੱਚੀ ਹੈ ਜੀ।
ਠੀਕ ਆ ਜੀ, ਤੇ ਕਿਹੜਾ ਸੂਆ ਬਾਈ?
ਹਾਂਜੀ। ਇਹ ਬਾਈ ਤੀਜਾ ਕਿਆ ਯਾਰ, ਅਗਲਾ ਚੌਥਾ ਮੰਨ ਲੈ ਅਗਲਾ।
ਠੀਕ ਆ ਜੀ, ਕੱਟ ਤੋਰ ਲਈ ਮਾੜਾ ਜਿਹਾ।
ਹਾਂਜੀ।
ਲਓ ਵੀ ਦੋਸਤੋ, ਵੀਰ ਦੱਸਦਾ ਵਾ ਵੀ ਤੀਜਾ ਸੂਆ ਸੂੰਦੀ ਆ, ਹਜੇ ਦਿਨ ਵੀਹ ਲੈ ਜੂਗੀ। ਥੋੜ੍ਹੇ ਜਿਹੇ ਉਹ ਜੇ ਕਰਵਾਈ ਆ ਗਈ। ਕੱਦ ਕਾਠ ਚੰਗਾ ਵਾ, ਵੱਡਾ ਕੱਦ ਕਾਠ, ਕੋਈ ਨਿੱਕੀ ਜਿਹੀ ਨਹੀਂ ਗੀ, ਥੋੜ੍ਹੀ ਸਾਂਭ ਵਾਲੀ। ਦਿਨ ਹਜੇ ਵੀਹ ਪਏ ਆ ਤੇ ਬਾਈ ਕਹਿੰਦਾ ਜੇ ਦਿਨ ਪੰਦਰਾਂ ਵੀ ਕੱਢ ਗਈ ਤਾਂ ਕਿਆ ਬਾਤਾਂ, ਵੈੜ ਤਿਆਰ ਹੋ ਜਾਣੀ ਆ। ਇਹ ਕੱਦ ਕਾਠ ਵੱਡਾ ਹੀ ਆ, ਥਣ ਹਵਾਨਾ ਸੋਹਣਾ ਵਾ, ਕ੍ਰੋਸ ਬਰੀਡ ਦੀ ਹੈਗੀ।
ਆ ਜਾ।
ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ। ਬਾਈ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਬਾਈ ਦਸ ਕਿਲੋ ਦਾ ਦਊਗੀ ਨਾ, ਬਾਹਲਾ ਨਾ ਦੇ ਪਰ।
ਠੀਕ ਆ ਜੀ। ਬਾਕੀ ਦੋਸਤੋ ਬਾਈ ਕਹਿੰਦਾ ਦਸ ਕਿਲੋ ਦੇਊਗੀ ਦੇਊਗੀ, ਬਾਕੀ ਸੇਵਾ ਸੰਭਾਲ ਕਰ ਲੂਗਾ, ਉਹਦਾ ਬਾਰਾਂ ਕਿਲੋ ਵੀ ਦੇ ਦੇਵੇ, ਕੋਈ ਮੋਕ ਨਹੀਂ ਮਾਰਦੀ, ਕੁਛ ਨਹੀਂ, ਬਸ ਥੋੜ੍ਹੀ ਸੇਵਾ ਹੈ ਨਹੀਂ ਸੀ ਬੰਦਿਆਂ ਦੀ।
ਵਾਧੂ।
ਆਹ ਦੇਖ ਲਓ, ਐਟ ਵਰਗਾ ਗੋਹਾ ਕੀਤਾ ਇਹਨੇ। ਤੇ ਜੇ ਮੰਨ ਲਾ ਵੀ ਦਸ ਵੀਹ ਦਿਨ ਸਾਂਭ ਲਈ ਕਿਸੇ ਨੇ ਵੈੜ, ਚੰਗੇ ਰੁਪਈਏ ਵੀ ਗਾ ਵਪਾਰੀ ਬੰਦੇ ਨੂੰ ਛੱਡ ਸਕਦੀ ਹੈਗੀ। ਜੇ ਕੋਈ ਸਾਂਭਣਾ ਵੀਰ ਲਾ ਜੇ। ਥਣਾ ਦਾ ਸਾਈਜ਼ ਬਹੁਤ ਚੰਗਾ ਵਾ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ ਗਾ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ।
ਠੰਡੀ ਠੰਡੀ ਬਹੁਤ ਆ ਬਾਈ।
ਠੰਡੀ ਠੰਡੀ ਬਾਈ ਕਹਿੰਦਾ ਬਹੁਤ ਆ, ਦੁੱਧ ਉਹ ਚਿੱਟਾ ਮੱਝਾਂ ਵਰਗਾ, ਝੋਲ ਢਿੱਲਾਂ ਬਹੁਤ ਪਈਆਂ ਹਜੇ।
ਬਹੁਤ ਦੇ
ਦਿਨ ਵੀਹ ਕਹਿੰਦਾ ਬਾਈ, ਦਿਨ ਪੰਦਰਾਂ ਵੀ ਲੈ ਜੇ ਵਾਧੂ ਆ, ਉਹ ਤਾਂ ਸਮਝ ਪਲ ਜਾਣੇ ਨੇ ਪੂਰੀ ਐਨ।
ਨਿੱਖਰ ਜਾਣਾ ਉਹ ਤੱਕ ਇਹਨੇ। ਉਹ ਜੇ ਘਰੇ ਥੋੜੀ ਜਿਹੀ ਫਿੱਕੀ ਆ। ਮੁੱਲ ਬਾਈ ਦਾ ਜਾਇਜ਼ ਆ,
ਜਾਇਜ਼ ਬਾਈ ਤੀਹ ਹਜ਼ਾਰ ਰੁਪਈਆ ਹੀ ਆ।
ਜਮਾਂ ਹੀ ਜਾਇਜ਼ ਆ।
ਹਾਂ, ਮਾਨ ਤਾਨ ਕਰਾਂਗੇ ਬਾਈ ਫੁੱਲ ਅਗਲੇ ਦਾ।
ਠੀਕ ਆ। ਲਓ ਵੀ ਦੋਸਤੋ, ਜਮਾਂ ਹੀ ਜਾਇਜ਼ ਆ ਮੁੱਲ ਤੀਹ ਹਜ਼ਾਰ ਰੁਪਈਆ। ਦੋਸਤੋ, ਮੱਝ ਦੁੱਧ ਹੋਊਗਾ ਮੱਝਾਂ ਵਰਗਾ, ਜੇ ਮੱਝ ਲੈਣੀ ਹੋਵੇ ਅੱਜ ਕੱਲ ਤਾਂ ਲੱਖੋਂ ਬਾਹਰ ਮਿਲਣੀ ਹੈਗੀ। ਮੁੱਲ ਸਿਰਫ ਹੀ ਤੀਹ ਹਜ਼ਾਰ ਰੁਪਈਆ, ਤੇ ਜੇ ਕੋਈ ਵੀਰ ਚਾਰ ਦਿਨ ਸਾਂਭ ਲੂਗਾ ਤਾਂ ਚਾਰ ਰੁਪਏ ਉਹਨੂੰ ਨਾਲ ਜੋੜ ਜੂਗੀ। ਤੀਹ ਹਜ਼ਾਰ ਤੋਂ ਕੁਛ ਨਾ ਕੋਈ ਮਾਣ ਤਾਣ ਜ਼ਰੂਰ ਹੋ ਜਾਊਗਾ। ਕੱਲੀ ਕੱਚੀ ਕੱਚੀ ਆ, ਊਂ ਵੈੜ ਚੰਗੀ ਹੈਗੀ, ਕ੍ਰੋਸ ਬਰੀਡ ਦੀ ਹੈਗੀ, ਅੰਗ ਸੋਹਣੇ ਹੈਗੇ, ਥਣਾ ਸਾਇਜ਼ ਬਹੁਤ ਸੋਹਣਾ, ਨੇੜੇ ਤੋਂ ਚੈੱਕ ਕਰਾ ਦੇਣਾ ਤੁਹਾਨੂੰ। ਵਿੱਥੀ ਬੁੱਥੀ ਥਣਾ ਚੰਗੀ ਹੈਗੀ, ਸਾਈਜ਼ ਬਹੁਤ ਚੰਗਾ ਥਣਾ ਦਾ। ਥਣਾ ਤੁਹਾਨੂੰ ਮਗਰੋਂ ਹਾਂ ਵਾਲ ਢਿੱਲਾ ਹਜੇ ਬਹੁਤ ਪਈਆਂ ਵਾ, ਇਹ ਸਾਰੀਆਂ ਵਾਲ ਢਿੱਲਾਂ ਨੇ ਕੱਢ ਕੇ ਫੇਰ ਸੋਹਣਾ ਠੰਡੀ ਠੰਡੀ ਫੁੱਲ ਆਈ, ਬਰਫ ਵਰਗੀ ਆ। ਥਣ ਦੇਖੋ ਤੁਸੀਂ ਦੋਸਤੋ, ਜਦੋਂ ਇਹ ਬਣ ਗਈ ਨਾ ਕਿਰਾ ਇਹ ਫਸ ਕੇ ਸੂਣਾ ਇਹਨੇ। ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਬਾਕੀ ਤੁਸੀਂ ਸਮਝ ਪਰਖਣ ਲੈਣਾ ਵਾ, ਤੁਸੀਂ ਪੈਸੇ ਲਾਉਣੇ ਆ। ਜਮਾਂ ਹੀ ਜਾਇਜ਼ ਜੀ ਡਿਮਾਂਡ ਆ ਤੀਹ ਹਜ਼ਾਰ ਰੁਪਈਆ। ਤੁਸੀਂ ਬਾਈ ਦਾ ਨੰਬਰ ਸਕਰੀਨ 'ਤੇ ਨਾ, ਤੁਸੀਂ ਬਾਈ ਨਾਲ ਸੰਪਰਕ ਕਰ ਲੈਣਾ ਵਾ। ਵੀਡੀਓ ਵੇਖਣ ਲਈ ਧੰਨਵਾਦ ਜੀ।